ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ।
ਹਾਂਜੀ, ਵੇਖ ਗਿਆ ਜੀ, ਵੇਖ ਗਿਆ, ਫੇਰ ਵਿੱਚ ਆਇਆ, ਵੇਖ ਗਿਆ, ਉਹਦੀਆਂ ਰਾਤ ਦੀਆਂ ਹੋਈਆਂ ਜੀ।
ਵੇਖ ਗਿਆ ਪਹਿਲਾ ਮਾਲ? ਅੱਛਾ, ਇਹ ਕੱਲ੍ਹ ਦੀਆਂ ਹੀ ਆਈਆਂ ਵਾ।
ਹਾਂਜੀ ਹਾਂਜੀ,
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਇਹ ਤੋਂ ਕਰ ਲਓ।
ਤਾਜ਼ੀਆਂ ਸੂਈਆਂ ਜਾਂਦੀਆਂ, ਬੱਚੇ ਬੱਚੇ ਨਾੜੂ ਤੇ ਹੀ ਆ ਹਨਾ?
ਤਾਜ਼ੀਆਂ ਤਾਂ ਬੌਲੇ ਤੇ ਜੀ, ਬੌਲੇ ਤੇ ਦੋਵੇਂ ਨਾੜੂ ਤੇ ਬੌਲੇ ਤੇ ਜੀ।
ਆ ਆ ਕਿੰਨੇ ਚਿਰ ਦੀ ਸੂਈ ਆ?
ਅੱਜ ਤੀਜਾ ਦਿਨ ਜੀ, ਬੌਲਾ ਜਿਹੜੇ ਥੱਲੇ, ਪਰਸੋਂ ਦੀ ਸੂਈ ਹੈ ਜੀ।
ਅੱਛਾ, ਪਰਸੋਂ ਦੀ ਸੂਈ ਆ। ਤੇ ਕਿੰਨਾ ਕੁ ਬੋਲਾ ਇਹਦੇ ਕੋਲ
ਇਹ ਕੋ ਬੱਚੇ ਦਾ ਪਾ ਕੇ ਬਾਰਾਂ ਕਿਲੋ ਜੀ ਵੀਰ ਜੀ, ਤਿਆਰ ਜਿਹੜਾ।
ਤਿਆਰ ਜਿਹੜਾ ਕਿੰਨਾ ਕਰੀ ਜਾਊਗੀ ਇਹ?
ਇਹ ਘਰ ਵਾਲਿਆਂ ਦੇ ਪਹਿਲੇ ਸੂਏ ਅਸੀਂ ਤੇਰਾਂ ਕਿਲੋ ਚੋਇਆ ਜੀ।
ਅੱਛਾ
ਬਾਕੀ ਦੁੱਧ ਵੀਰ ਜੀ ਸਾਂਭਦਾ ਹੁੰਦਾ, ਜਿੰਨਾ ਇਹਨਾਂ ਨੂੰ ਪਾਲੋ ਓਨਾ ਹੀ ਚੋਲੋ ਕਰਮਾਂ ਵਾਲੀਆਂ ਥੱਲੇ।
ਅੱਛਾ,
ਜਿੰਨਾ ਨਾ ਪਾਓਗੇ ਤੇ ਇਹਨਾਂ ਠਾਹ ਨੂੰ ਹੋਣਾ, ਜੇ ਪਾ ਦੋਗੇ ਤਾਂ ਨੂੰ ਜਾਣਗੀਆਂ।
ਠੀਕ ਆ।
ਦੁੱਧ ਸੇਵਾ ਦਾ ਜੀ।
ਕਿੰਨਾ ਕੁ ਅੰਦਾਜ਼ੇ ਜਿਹੇ ਨਾਲ ਕਰੀ ਜਾਣਗੀਆਂ?
ਚੌਦਾਂ ਪੰਦਰਾਂ ਕਿਲੋ ਤੇ ਨਹੀਂ, ਤੇਰਾਂ ਕਿਲੋ ਤੇ ਹੈਗਾ ਹੀ ਹੈਗਾ ਨਾ ਜੀ।
ਅੱਛਾ,
ਜਿੰਨਾ ਚੋਂਦੇ ਰਹੇ ਇਹਨਾਂ ਦੇ, ਹੁਣ ਬਾਰਾਂ ਕਿਲੋ ਬੌਲੀ ਬੱਚੇ ਦੀ ਪਾ ਕੇ ਇਹਨੇ ਵਧਣਾ ਹੀ ਹੈ ਜੀ।
ਠੀਕ ਹੈ। ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਆਹ ਦੇਖ ਸਕਦੇ ਬੱਚੇ ਦਾ ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ ਨਾਲ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਤੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਜਿਹੜੀਆਂ। ਨਿੱਕੇ ਨਿੱਕੇ ਜਿਹੇ ਸਿੰਗ ਹੈਗੇ ਨਾ ਮਾਤਰ ਹੈਗੀ। ਜਰਸੀ ਕ੍ਰੋਸ ਚ ਆ। ਦੁੱਧ ਵੀ ਸੰਘਣਾ ਮੱਝਾਂ ਵਰਗਾ ਹੁੰਦਾ ਇਹਨਾਂ ਗਾਵਾਂ ਦਾ।
ਠੰਡੀ ਠੰਡੀ ਬੜੀ ਹੈ। ਚੱਲ ਚੱਲ ਚੱਲ, ਠੰਡੀ ਹੱਥ ਫੇਰ ਕੇ ਦਿਖਾ।
ਉਸ ਤਰ੍ਹਾਂ ਠੰਡੀ ਧੀਰੀ ਆ, ਉੱਥੇ ਜਾ ਕੇ ਦਿਖਾ ਦਿਓ ਕੋਈ ਨੀ। ਹੌਲੀ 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 ਲੈ ਜਾਓ ਵੀਰ ਜੀ।
ਬਾਕੀ ਐ ਠੰਡੀ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ, ਜਿਸ ਤਰ੍ਹਾਂ ਮਰਜ਼ੀ ਕੋਈ ਬਵੇ, ਇਧਰੋਂ ਦੀ ਬਹਿ ਜੇ, ਇਧਰੋਂ ਦੀ ਬਹਿ ਜੇ, ਇਹ ਹਾਂ ਜਿਸ ਤਰ੍ਹਾਂ ਮਰਜ਼ੀ ਕੋਈ ਪੈ ਜੇ।
ਠੀਕ ਹੈ, ਹੈਗੀ ਠੰਡੀ ਧੀਰੀ ਆ ਉਸ ਤਰ੍ਹਾਂ, ਬਿਲਕੁਲ ਸ਼ਾਂਤ ਜਿਹੇ ਸੁਭਾਅ ਦੀ ਆ। ਤੇ ਬਹਿਣੀ ਵਾਲੇ ਪਾਸੇ ਦੇ ਥਣ ਇਹਦੇ ਦੇਖ ਸਕਦੇ ਜੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਉਤਰ ਹੈਗੀ ਵੀ ਨਿੱਗਰ ਆ, ਰਾਜੀ ਆ।
ਆ ਇਹਨੂੰ ਇੰਨਾ ਕੀ ਆਂਦਾ, ਚੌਦਾਂ ਪੰਦਰਾਂ ਕਿਲੋ ਦੁੱਧ ਵੀਰ ਜੀ, ਕੁਛ ਨਹੀਂ ਆਂਦਾ ਇਹਨੂੰ।
ਹਾਂਜੀ ਹਾਂਜੀ। ਤੇ ਕਿੰਨਾ ਫਿਰ ਮੁੱਲ ਇਹਦਾ?
ਦੇ ਦਈਏ ਪੰਤਾਲੀ ਦੀ ਜੀ।
ਕਰਦੀ ਹੈ ਮਾਨਤਾ ਨਾ
ਕਰ ਦੋ ਜਿੰਨਾ ਕਰਨਾ ਤੁਸੀਂ, ਪੰਜਾਂ ਚੋਂ ਕਰਨਾ ਕਰ ਦੋ ਤੁਸੀਂ, ਕਰ ਦੋ ਜੀ,
ਆਪ ਹੀ ਕਰ ਦੋਗੇ, ਜੱਸ ਨੂੰ ਕਰ ਦੋ।
ਕਰ ਦੋ ਤੁਸੀਂ, ਜੱਸ ਨੂੰ ਕਰ ਦੋ, ਇੱਕੋ ਗੱਲ ਕਰ ਦੋ।
ਇੱਕੋ ਗੱਲ ਕਰਦੀ ਹੈ ਫਿਰ, ਜਿੱਥੇ ਵਿਕਣੀ ਆ ਚਾਲੀ ਚੋਂ ਛੋਟ ਕਰਦੀ ਹੈ, ਦੋ ਹਜ਼ਾਰ ਕਰਦੀ ਹੈ।
ਹਾਂਜੀ ਹਾਂਜੀ, ਕਰ ਦੋ ਜਿੰਨੀ ਕਰਨੀ ਹੈ, ਦੇ ਦਾਂਗੇ, ਕੋਈ ਹੋਰ ਮਾਨ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਕਰਾਂਗੇ ਮਾਨ ਤਾਨ।
ਫੋਨ ਲਾਵੇ ਕੋਈ ਹਨਾ। ਠੀਕ ਹੈ ਜੀ। ਤੇ ਆ ਵੀ ਗਾਂ ਤਾਜੀ ਸੂਈ ਆ ਤੇ ਮਗਰ ਇਹਦੇ ਵੱਛੀ ਆ। ਆ ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਨਾਲ ਹੈ। ਬਾਕੀ ਕੱਦ ਕਾਠ ਪੱਖੋਂ ਸਾਰੀਆਂ ਤੇ ਜਵਾਨ ਹੀ ਆ, ਰਾਜੀ ਪੂਰੀ ਹੈ ਵੀ। ਥਣ ਦੇਖ ਸਕਦੇ ਇਹਦੇ ਵੀ। ਦੱਸਦੀ ਹੈ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਅੱਛਾ, ਕਿੱਦਣ ਦੀ ਸੂਈ ਹੈ?
ਹਾਂਜੀ ਹਾਂਜੀ, ਇਹ ਵੀ ਪਰਸੋਂ ਦੀ ਸੂਈ ਜੇ।
ਅੱਛਾ,
ਇਹਦੇ ਕੋਲ ਬੱਚੇ ਦਾ ਪਾ ਕੇ ਦਸ ਕਿਲੋ ਜੇ ਬੌਲੀ ਤਿਆਰ ਕਰਕੇ ਜਿਹੜੀ ਬੌਲੀ ਪਰਸੋਂ ਦੀ ਸੂਈ ਹੈ ਜੀ ਵੀਰ ਜੀ।
ਤਿਆਰ ਕਰ ਗਈ ਜਰਾ। ਕਿੰਨਾ ਕਰੀ ਜਾਓਗੇ ਦੁੱਧ?
ਦੁੱਧ ਕੱਦ ਵਜਣ ਵਾਲੀ ਆ। ਦੁੱਧ ਵੀਰ ਜੀ ਇਹੋ ਬੇਨਤੀ ਹੁੰਦੀ ਹੱਥ ਜੋੜ ਕੇ ਵੀ ਦੁੱਧ ਹੁੰਦਾ ਸੇਵਾ ਦਾ, ਜਿੰਨਾ ਪਾਲੋ ਓਨਾ ਚੋਲੋ। ਸਾਡੇ ਘਰ ਜਿੰਨਾ ਹੈਗਾ ਓਨਾ ਅਸੀਂ ਦੋ ਡੰਗ ਚਾਰ ਡੰਗ ਚਵਾ ਕੇ ਦੇਵਾਂਗੇ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ,
ਅੰਦਾਜ਼ਾ ਜਿਹਾ ਕਿੰਨਾ ਵੀ ਕਰ ਦਿਓ।
ਜਿੱਡਾ ਕੱਦ ਵਜਣ ਇਹਨੂੰ ਕੀ ਆਉਂਦਾ ਤੇਰਾਂ ਚੌਦਾਂ ਕਿਲੋ।
ਠੀਕ ਆ।
ਹਾਂ, ਠੰਡੀ ਜੀ ਠੰਡੀ, ਜਿਸ ਤਰ੍ਹਾਂ ਮਰਜ਼ੀ, ਇਹ ਨਹੀਂ ਕੋਈ ਲੱਤ ਮਾਰਨ ਵਾਲੀ।
ਉਹ ਤਰ੍ਹਾਂ ਠੰਡੀ ਧੀਰੀ ਜੇ? ਅੱਛਾ
ਸਿੰਗਾਂ ਦੀ ਸਿੰਗ ਨਾਣ ਤੇ ਵੱਛੀ ਪੰਜਾਹ ਹਜ਼ਾਰ ਦੀ ਹੈ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ,
ਬਾਕੀ ਬਿਲਕੁਲ ਕਹਿੰਦੇ ਸ਼ਾਂਤ ਸੁਭਾਅ ਦੀ ਆ। ਬਾਕੀ ਸਿੰਗਾਂ ਦੇ ਸਿੰਗ ਜਿਹੜੇ ਜ਼ਰੂਰ ਇਹਦੇ ਹੈਗੇ ਆ, ਪਰ ਉਸ ਤਰ੍ਹਾਂ ਕਹਿੰਦੇ ਵੀ ਠੰਡੀ ਆ।
ਚੱਲ ਪੱਕਾ ਕੱਦ ਵੇਖੋ ਨਾ, ਕੱਦ ਕਿੱਡਾ।
ਕੱਦ ਵਜਨ ਚ ਚੰਗੀ ਉਤਰਾ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ ਜਿੱਥੋਂ ਵੀ ਆਈ ਆ, ਪਰ ਇਹ ਆ ਵੀ ਚਲੋ ਕਿਸੇ ਨੇ ਸਿੰਗ ਨਹੀਂ ਸਿਖਾਏ ਇਹਦੇ ਛੋਟੀ ਹੁੰਦੀ ਤੇ।
ਚੱਲ
ਬਾਕੀ ਬੋਡੀ ਦੀ ਸ਼ਾਈਨ ਜਿਹੜੀ ਪੂਰੀ ਚੰਗੀ।
ਹੱਥ ਫੇਰ ਕੇ ਦਿਖਾ ਦੇ, ਬਹਿ ਕੇ ਦਿਖਾ ਦੇ
ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਗਲੀ 'ਚ ਬਹਿ ਜਾਓ। ਪਹਿਲਾ ਸੂਆ ਸੂਈ ਆ। ਬਾਕੀ ਦੇਖ ਸਕਦੇ ਬਿਲਕੁਲ ਨਿੱਗਰ ਹਵਾਨੇ ਦੀ, ਫਿਕਸ ਹਵਾਨੇ ਦੀ ਹੈ ਜਿਹੜੀ। ਸਰੀਰੋਂ ਵੀ ਪੂਰੀ ਰਾਜੀ ਆ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਵੀਰ ਜੀ। ਸਿੰਗ ਨਾ ਹੁੰਦੇ ਫਿਰ ਤੇ ਵੱਛੀ ਪੈਂਹਠ ਹਜ਼ਾਰ ਦੀ, ਹੁਣ ਦੇ ਦਈਏ ਚਾਲੀ ਦੀ।
ਹਾਂਜੀ, ਹੋਰ ਕਰ ਦਈਏ ਛੋਟ ਪੂਰੇ ਪੈਂਤੀ ਦੀ।
ਕਰ ਦੋ ਜਿੰਨੀ ਕਰਨੀ ਤੁਸੀਂ, ਦੇ ਦਾਂਗੇ ਪੈਂਤੀ, ਮਾਨਤਾਨ ਕਰਾਂਗੇ ਖੁੱਲੇ ਜਿਹੜਾ।
ਖੁੱਲੇ ਮਾਨਤਾਨ ਚੱਲਣਗੇ ਜਾਨ।
ਬਾਕੀ ਠੰਡੀ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ। ਖਲੋ ਪੁੱਤ, ਜਿੱਧਰ ਦੀ ਮਰਜ਼ੀ ਪਾਓ।
ਠੀਕ ਹੈ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ
ਚੱਲ
ਤੀਸਰੇ ਨੰਬਰ ਤੇ ਇਹ ਗੱਭਣ ਆ ਜਿਹੜੀ।
ਇਹ ਗੱਭਣ ਜੀ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ, ਉਹ ਕਿੰਨਾ ਕੁ ਕਰੀ ਜਾਊਗੀ ਦੁੱਧ ਦੇ?
ਨਾ ਨਾ, ਇਹ ਦੁੱਧ ਵੀਰ ਜੀ ਪਹਿਲੇ ਸੂਏ ਸੂਈ ਵੇਖਣ ਲਈ ਆਕਾ ਜਾਂਦੀ ਪਹਿਲਾ ਹੈਗੀ, ਦੂਸਰਾ ਸੂਆ ਸੂਣਾ, ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਭਰਿਆ ਜੀ।
ਹਾਂਜੀ। ਅੱਛਾ
ਹਾਂਜੀ, ਬਾਕੀ ਦੁੱਧ ਵੀਰ ਜੀ ਸੇਵਾ ਦਾ ਹੀ ਬੇਨਤੀ ਇਹ ਹੁੰਦੀ ਆ, ਗੱਭਣ ਡੰਗਰ ਦਾ ਨਹੀਂ ਕੋਈ ਪਤਾ, ਕੋਈ ਵੱਧ ਵੀ ਦੇਣ ਵਾਲਾ, ਕੋਈ ਘੱਟ ਵੀ ਦੇਣ ਵਾਲਾ। ਘਰ ਵਾਲਿਆਂ ਦੇ ਹੀ ਬਾਰਾਂ ਕਿਲੋ ਚੋਇਆ।
ਅੱਛਾ।
ਹਾਂਜੀ ਹਾਂਜੀ, ਦਿਨ ਇਹਦੇ ਨੌ ਮਹੀਨੇ ਨੌ ਮਹੀਨੇ ਹੋਏ ਨੇ ਜੇ, ਕੱਲ ਨੂੰ ਛੇ ਤਰੀਕ ਨੂੰ ਪੂਰੇ, ਉਹ ਦਸ ਬਾਰਾਂ ਦਿਨ ਹੀ ਖੜੂਗੀ।
ਤੇ ਅਜੇ ਕਿੰਨੇ ਕੁ ਲੈ ਜਾਊ ਦਿਨ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ, ਸਾਫ਼ ਆ, ਜਿੰਨੀ ਵੀ ਇੱਕੋ ਜਿਹੇ ਰੰਗ ਦੀ ਆ, ਸੋਹਣੀ ਲੱਗਦੀ ਬੱਜੀ।
ਚੱਲ ਚੱਲ ਪੁੱਤ,
ਅਜੇ ਤਿਆਰ ਹੋਣੀ ਆ, ਫਿਕਸ ਜਿਹਾ ਹਵਾਨਾ ਨਿੱਗਰ ਹੀ ਤਿਆਰ ਕਰਨਾ ਇਹਨੇ।
ਮਾਰ ਮਾਰ ਹੋਰ
ਸਾਡੇ ਸਾਡੇ ਹਵਾਨਾ ਇਹਦਾ,
ਚੱਲ ਪੁੱਤ, ਬਹਿ ਕੇ ਦਿਖਾ ਦੇ ਰਹੇ। ਠੰਡੀ
ਇਹ ਵੀ ਠੰਡੀ ਧੀਰੀ ਆ ਵੈਸੇ। ਆ ਦੇਖ ਸਕਦੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ। ਆ ਜਾਓ, ਲੈ ਆਓ ਜੀ। ਬਾਕੀ ਚਲੋ ਅੱਜ ਜਿੰਨੀਆਂ ਵੀ ਆ ਸਫਾਈ 'ਚ ਆ, ਸੋਹਣੀਆਂ ਵੈੜਾਂ ਅੱਜ। ਤੇ ਕਿੰਨਾ ਕੁ ਵੀਰ ਜੀ ਇਹਦਾ?
ਸੀਲ ਚਲਾ ਕੇ ਵੀਰ ਜੀ, ਕੋਈ ਨਹੀਂ ਵੀ ਐ ਨਹੀਂ ਵੀ ਭੁੜਕਣ ਵਾਲੀ ਆ, ਇਹ ਬਣੂ ਬਲੀ ਵੱਛੀ ਆ।
ਅੱਛਾ,
ਵੇਖੋ ਉਧਰ ਉਧਰ,
ਬਾਕੀ ਥਣ ਵੀ ਪੂਰਾ ਚੰਗੇ ਗੈਪ ਤੇ ਆ, ਜਿਹੜਾ ਵੱਟਾਂ ਵਾਲਾ ਥਣ ਆ, ਅਜੇ ਤਿਆਰ ਹੋਣਾ ਹੈ।
ਹਾਂ ਵੱਧਰਾਂ ਵੇਖੋ ਕਿੰਨੀਆਂ ਜੀ। ਹਾਂਜੀ
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਵੀਰ ਜੀ, ਸੂਈ ਹੁੰਦੀ ਵੱਛੀ ਤੇ ਪੰਤਾਲੀ ਹਜ਼ਾਰ ਦੀ, ਹੁਣ ਚਾਲੀ ਦੀ ਦੇ ਦਈਏ।
ਹਾਂਜੀ, ਕਰਦੀ ਹੈ ਜੱਸ ਨੂੰ ਪੈਂਤੀ ਚੋਂ ਜਾਂਦੀ ਹੈ, ਖੁੱਲਾ ਮਾਨਤਾ ਨਹੀਂ ਇਹਦਾ।
ਕਰ ਦੋ ਤੁਸੀਂ ਕਰਨਾ ਜੇ ਦੋਵਾਂ ਦਾ ਕਰਦਾ ਖੁੱਲਾ ਮਾਨਤਾਨ ਸਾਂਭ ਛੱਡ ਕੇ ਦੇਵਾਂਗੇ ਜੀ, ਜਿੰਨੇ ਦਾ ਫੋਨ ਲਾਵੇ ਕੋਈ ਵੀਰ ਭਰਾ, ਮੋੜਦੇ ਨਹੀਂ, ਖਾਲੀ ਨਹੀਂ ਮੋੜਦੇ।
ਲਾਵੇ ਕੋ ਫੋਨ ਨਾ, ਖਾਲੀ ਨਹੀਂ ਮੁੜਨਾ। ਠੀਕ ਆ। ਤੇ ਆਹ ਥੋੜੀ ਉੱਚਾ ਬੱਚਾ ਆ ਗਈ ਆ।
ਹਾਂਜੀ
ਕਿੰਨਾ ਇਹਦੇ ਕੋਲ ਦੁੱਧ?
ਇਹ ਕੋਈ ਵੀਰ ਜੀ ਬੱਚੇ ਦਾ ਪਾ ਕੇ ਸੱਤ ਕਿਲੋ ਸੀ, ਆਪਾਂ ਪਿਛਲੀ ਵੀਡੀਓ 'ਤੇ ਪਾਈ ਸੀ।
ਅੱਛਾ, ਹਾਂਜੀ
ਬੰਦੇ ਨੇ ਪੰਜ ਸੌ ਰੁਪਈਆ ਸਾਈ ਪਾ ਕੇ ਨਾ ਮੁੜ ਕੇ ਫੋਨ ਨਹੀਂ ਚੁੱਕਿਆ।
ਹਾਂਜੀ, ਅੱਛਾ
ਅਗਲੇ ਦਿਨ ਫੋਨ ਚੁੱਕਿਆ, ਮੈਨੂੰ ਫੋਨ ਆਉਂਦੇ ਰਹੇ ਲੋਕਾਂ ਦੇ, ਤੇ ਫੋਨ ਨਹੀਂ ਵੀਰ ਨੇ ਚੁੱਕਿਆ।
ਅੱਛਾ,
ਮੁੜ ਕੇ ਅਗਲੇ ਦਿਨ ਚੁੱਕਿਆ ਫੋਨ, ਆਂਦਾ ਮੈਨੂੰ ਥੋੜੀ ਮਜਬੂਰੀ ਪੈ ਗਈ ਘਰ 'ਚ, ਆਪਾਂ ਦਾ ਪੰਜ ਸੌ ਰੁਪਈਆ ਵਾਪਸ ਪਾ ਦਿੱਤੀ ਸਾਈ।
ਹਾਂਜੀ ਹਾਂਜੀ ਹਾਂਜੀ, ਅੱਛਾ, ਠੀਕ ਹੈ।
ਹਾਂਜੀ, ਇਹ ਪਿਛਲੀ ਵੀਡੀਓ ਤੇ ਪਾਈ ਸੀ, ਉਹਨੇ ਬੰਦ ਛੱਡੀ। ਫੋਨ ਹੋਰ ਵੀ ਆਉਂਦੇ, ਚਲੋ ਜਿਹਦੇ ਨਾਲ ਗੱਲ ਹੋਈ ਹੋਵੇ ਫਿਰ ਨਹੀਂ ਦਿਲ ਕਰਦਾ ਆਖੀ ਦਾ, ਅਗਲੇ ਗਾਹਕ ਨੂੰ ਆਖੀ ਦਾ ਵੀ ਸਾਈ ਪਾਓ ਦੋ ਹਜ਼ਾਰ।
ਹਾਂਜੀ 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 ਹਾਂਜੀ।
ਲੋਕ ਆਂਦੇ ਸੀ ਪੰਜ ਸੌ ਵੀਰ ਪਾਉਣੀ ਹੈ, ਆਣ ਕੇ ਲੈ ਨਹੀਂ, ਮੁੜ ਕੇ ਆਏ ਨਹੀਂ।
ਬਾਕੀ ਚਲੋ ਤੁਸੀਂ ਦੱਸਣ ਦੇ ਕੋਈ ਮਜਬੂਰੀ ਬਣ ਗਈ ਹਨ।
ਮਜਬੂਰੀ ਚਲੋ ਉਹਨਾਂ ਦੀ ਚਲ ਮੰਨਣੀ ਪੈਂਦੀ, ਫਿਰ ਆਪਾਂ ਪੰਜ ਸੌ ਦਾ ਵਾਪਸ ਪਾ ਦਿੱਤਾ ਜੀ।
ਠੀਕ ਹੈ। ਬਾਕੀ ਚਲੋ ਇਹ ਆ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਕਈ ਵਾਰੀ ਕਈ ਵਾਰੀ ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵਾ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ, ਉਹ ਤਰ੍ਹਾਂ ਵੱਛੀ ਹੈ ਇਹਦੇ ਮਗਰ ਉਹ ਵਾਲੀ। ਆ ਜਾਓ, ਲੈ ਆਓ ਜੀ।
ਦਿਖਾ ਦੇ ਮੈਂ
ਉਹ ਤਰ੍ਹਾਂ ਵੀ ਠੰਡੀ ਧੀਰੀ ਆ, ਕਿਸੇ ਵੀਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਹ ਹਜ਼ਾਰ ਕਰਦੇ ਜੀ।
ਜਾਣਦੀ ਹੈ ਵੀ।
ਦੱਸ ਦੋ, ਤੁਸੀਂ ਦੱਸ ਦਿਓ ਜਿੰਨੇ ਦੇ ਦਾਂਗੇ, ਪੰਦਰਾਂ ਦੀ ਦੇ ਦਾਂਗੇ।
ਪੂਰੇ ਪੰਦਰਾਂ ਦੀ। ਠੀਕ ਹੈ ਜੀ।
ਵੀਰ ਜੀ, ਇਹਨਾਂ ਦਾ ਆਉਂਦਾ ਕੁਛ ਨਹੀਂ, ਲੇਵਾ ਨਹੀਂ ਦਿਖਾਉਂਦੀ, ਦੁੱਧ ਹੈਗਾ ਥੱਲੇ ਵੀ ਚੱਡਾ ਜ਼ਿਆਦਾ ਨਹੀਂ ਦਿਖਾਉਂਦੀ, ਨਾੜੀ ਦੁੱਧ ਹੈ ਇਹਦੇ।
ਹਾਂਜੀ, ਅੱਛਾ, ਠੀਕ ਹੈ ਜੀ।
ਇਹ ਤੇ ਪਿਛਲੀ ਵੀਡੀਓ ਵੀਰ ਜੀ ਲੋਕੀ ਮੰਗਦੇ ਤੇ ਮੈਂ ਹੁਣ ਵੀਰ ਦੀ ਮਜਬੂਰੀ ਕਰਕੇ ਉਹਨਾਂ ਚਲੋ ਫੋਨ ਪੈਸੇ ਪਾ ਦਿੱਤੇ ਸਾਈ ਦੇ ਮੁੜ ਕੇ।
ਹਾਂਜੀ, ਚਲੋ ਕਈ ਗੱਲਾਂ ਹੋ ਜਾਂਦੀਆਂ। ਤੇ ਬਾਕੀ
ਸਾਡੀ ਇਹ ਆਦਤ ਹੈ ਨਾ ਵੀਰ ਜੀ, ਜੇ ਕਿਸੇ ਦੀ ਸਾਈ ਪਈ ਹੋਈ ਉਹਨੂੰ ਉਡੀਕ ਕੇ ਉਹਨੂੰ ਪੁੱਛ ਕੇ ਫਿਰ ਵੇਚਣਾ ਡੰਗਰ, ਉਸ ਤਰ੍ਹਾਂ ਨਹੀਂ ਵੇਚਣਾ।
ਹਾਂਜੀ, ਅੱਛਾ,
ਅਗਲੇ ਨੇ ਸਾਈ ਉਹਨੂੰ ਪਾਈ ਆ, ਉਹਦੀ ਚੀਜ਼ ਨਹੀਂ ਪਸੰਦ ਆਉਂਦੀ, ਉਹਦੀ ਸਾਈ ਵਾਪਸ ਹੋਊਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ ਤੇ ਆਪਣੀਆਂ ਵੇਸ ਚਾਖ ਕੇ ਤੇ ਪਰਖ ਕੇ ਪਸ਼ੂ ਖਰੀਦੋ ਜੀ।